ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੋਸਟ ਅਮਰੀਕ ਸਿੰਘ ਪ੍ਰਿੰਸ ਤੇ ਅੱਜ ਤੁਹਾਨੂੰ ਲੈ ਕੇ ਆਇਆ Punjab Agriculture University Ludhiana ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਮਿਲਾਵਾਂਗੇ ਆਪਾਂ ਝੋਨੇ ਦੇ ਮਾਹਰ ਅਤੇ ਝੋਨੇ ਦੀਆਂ ਫਸਲਾਂ ਕਿਸ ਤਰ੍ਹਾਂ ਆਪਾਂ ਬੀਜਣਾ ਹੈਗਾ, ਕਿਸ ਤਰ੍ਹਾਂ ਇਹਨੂੰ ਪਾਣੀ ਦੇਣਾ ਹੈਗਾ। ਗੱਲ ਕਰਾਂਗੇ ਆਪਾਂ ਡਾਕਟਰ ਢਿੱਲੋਂ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਆਪਾਂ ਗੱਲ ਕਰਾਂਗੇ ਕਿ ਝੋਨੇ ਦੀ ਕਾਸ਼ਤ ਨੂੰ ਲਾਹੇਵੰਦ ਅਤੇ ਵਾਤਾਵਰਣ ਪੱਖੀ ਕਿਵੇਂ ਬਣਾਈਏ।
ਕਿਸਾਨ ਭਰਾਵੋ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਦੋ ਅਹਿਮ ਮਸਲੇ, ਧਰਤੀ ਹੇਠਲੇ ਪਾਣੀ ਦੇ ਪੱਧਰ ਵਿੱਚ ਗਿਰਾਵਟ ਤੇ ਵਾਤਾਵਰਨ ਤਪਸ਼, ਜਿਹਨੂੰ ਆਪਾਂ ਕਲਾਈਮੇਟ ਚੇਂਜ ਦੇ ਨਾਮ ਨਾਲ ਵੀ ਜਾਣਦੇ ਹਾਂ। ਸੋ ਇਹ ਦੋ ਮੁੱਦੇ ਅਹਿਮ ਨੇ। ਔਰ ਜੇ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ ਖੇਤੀ ਦੀ, ਤਾਂ ਝੋਨੇ ਦੀ ਜਿਹੜੀ ਕਾਸ਼ਤ ਆ, ਉਹਦੇ ਨਾਲ ਦੋਨੇ ਹੀ ਮੁੱਦੇ ਬੜੇ ਸਿੱਧੇ ਸਿੱਧੇ ਰੂਪ ਵਿੱਚ ਸੰਬੰਧਿਤ ਨੇ। ਸੋ ਕਿਉਂਕਿ ਝੋਨਾ ਜਿਹੜਾ ਹੈਗਾ ਇੱਕ ਵੱਧ ਪਾਣੀ ਲੈਣ ਵਾਲੀ ਫਸਲ ਹੈਗੀ ਆ, ਔਰ ਜਦੋਂ ਅਸੀਂ ਇੱਕ ਉਹਦੇ ਵਿੱਚ ਪਾਣੀ ਝੋਨੇ ਦੇ ਵਿੱਚ ਖੜ੍ਹਾ ਕਰਕੇ ਰੱਖਦੇ ਹਾਂ, ਤਾਂ ਉਹਦੇ ਨਾਲ ਜਿਹੜੀ ਇੱਕ ਮੀਥੇਨ ਗੈਸ ਨਿਕਲਦੀ ਆ, ਜਿਹੜੀ ਕਿ ਇੱਕ ਗਲੋਬਲ ਵਾਰਮਿੰਗ ਕਰਦੀ ਆ ਜਾਂ ਕਲਾਈਮੇਟ ਚੇਂਜ ਦੇ ਵਿੱਚ ਆਪਣਾ ਰੋਲ ਅਦਾ ਕਰਦੀ ਹੈਗੀ ਆ। ਸੋ ਜੇ ਮੈਂ ਗੱਲ ਕਰਾਂ, ਪੰਜਾਬ ਦੇ ਵਿੱਚ ਔਸਤ 53 ਸੈਂਟੀਮੀਟਰ ਪਾਣੀ ਹਰੇਕ ਸਾਲ ਥੱਲੇ ਜਾ ਰਿਹਾ ਔਰ ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਇੱਕ ਅੰਦਾਜ਼ੇ ਮੁਤਾਬਕ 2039 ਤੱਕ ਜਿਹੜਾ ਪੰਜਾਬ ਦਾ ਪਾਣੀ ਖਤਮ ਹੋਣ ਦਾ ਖਦਸ਼ਾ, ਸੋ ਬੜੀ ਖਤਰੇ ਦੀ ਘੰਟੀ ਆ। ਦੂਜੀ ਜੇ ਮੈਂ ਗੱਲ ਕਰਾਂ ਮੌਸਮੀ ਤਪਸ਼ ਦੀ, ਤਾਂ ਔਸਤ ਹਰੇਕ 10 ਸਾਲਾਂ ਦੇ ਵਿੱਚ, ਇੱਕ ਦਹਾਕੇ ਦੇ ਵਿੱਚ ਅੱਧਾ ਸੈਂਟੀਮੀਟਰ ਜਿਹੜਾ ਸਾਡਾ ਘੱਟੋ ਘੱਟ ਤਾਪਮਾਨ ਹੈਗਾ, ਉਹ ਜਿਹੜਾ ਵੱਧ ਰਿਹਾ ਹੈਗਾ। ਸੋ ਇਹ ਵੀ ਬੜੀ ਖਤਰੇ ਦੀ ਘੰਟੀ ਆ। ਸੋ ਯੂਨੀਵਰਸਿਟੀ ਇਹਨਾਂ ਮਸਲਿਆਂ ਦੇ ਬਹੁਤ ਸੰਜੀਦਾ ਔਰ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਹੈਗੇ ਆ ਤੁਹਾਨੂੰ ਕਿਸਾਨ ਵੀਰਾਂ ਦੇ ਲਈ ਝੋਨੇ ਦੀਆਂ ਜਿਹੜੀਆਂ ਕਿਸਮਾਂ ਔਰ ਉਤਪਾਦਨ ਤਕਨੀਕਾਂ ਵਿਕਸਿਤ ਕਰਕੇ ਸਿਫਾਰਿਸ਼ ਕਰ ਰਹੀ ਹੈ। ਸੋ ਇਹਨਾਂ ਮਸਲਿਆਂ ਦੇ ਹੱਲ ਦੇ ਲਈ ਯੂਨੀਵਰਸਿਟੀ ਵੱਲੋਂ ਕਿਸਮਾਂ ਅਤੇ ਉਤਪਾਦਨ ਤਕਨੀਕਾਂ ਦੀ ਜਿਹੜੀ ਸਿਫਾਰਿਸ਼ ਪਿਛਲੇ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਆ ਔਰ ਪਿਛਲੇ ਇੱਕ ਦਹਾਕੇ ਦੇ ਵਿੱਚ ਤਕਰੀਬਨ 11 ਘੱਟ ਤੋਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀ ਯੂਨੀਵਰਸਿਟੀ ਵੱਲੋਂ ਵਿਕਸਿਤ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਘੱਟ ਖਰਚੇ ਨਾਲ ਵੱਧ ਝਾੜ ਦਿੰਦੀਆਂ ਨੇ ਔਰ ਨਾਲ ਹੀ ਨਾਲ ਜਿਹੜੀਆਂ Punjab Preservation of Subsoil Water Act, ਜਿਹੜਾ ਕਿ ਸਰਕਾਰ ਵੱਲੋਂ ਇੱਕ ਐਕਟ ਬਣਾਇਆ ਗਿਆ ਸੀ ਪਾਣੀ ਦੀ ਬਚਤ ਦੇ ਲਈ ਝੋਨੇ ਵਿੱਚ, ਸੋ ਉਹਨੂੰ ਵੀ ਕੰਪਲੀਮੈਂਟ ਕਰਦੀਆਂ। ਸੋ ਜਦੋਂ ਇਹ ਐਕਟ ਆਇਆ ਤਾਂ ਨਾਲ ਹੀ ਇੱਕ ਲੋੜ ਮਹਿਸੂਸ ਹੋਈ ਕਿ ਸਾਨੂੰ ਇਹੋ ਜਿਹੀਆਂ ਕਿਸਮਾਂ ਚਾਹੀਦੀਆਂ ਨੇ ਜਿਹੜੀਆਂ ਕਿ ਪਛੇਤੀ ਲਵਾਈ ਦੇ ਵਿੱਚ ਵੀ ਵੱਧ ਝਾੜ ਦੇ ਸਕਣ। ਸੋ ਜਿੰਨੀਆਂ PAU ਵੱਲੋਂ ਵਿਕਸਿਤ ਕਿਸਮਾਂ ਨੇ, ਸੋ ਇਸ ਪਹਿਲੂ ਤੇ ਬੜੀਆਂ ਖਰੀਆਂ ਉਤਰਦੀਆਂ ਨੇ। ਸੋ 11 ਦੀਆਂ 11 ਕਿਸਮਾਂ। ਜੇ ਮੈਂ ਗੱਲ ਕਰਾਂ ਲਵਾਈ ਦੇ ਸਮੇਂ ਦੀ, ਸੋ ਲਵਾਈ ਦਾ ਸਮਾਂ ਜਿੰਨੇ ਸਾਡੇ ਖੋਜ ਤਜਰਬੇ ਨੇ ਉਹ ਦੱਸਦੇ ਆ ਕਿ ਜਿੰਨੀਆਂ PAU ਵੱਲੋਂ ਵਿਕਸਿਤ ਕਿਸਮਾਂ ਨੇ, ਜੇ 25 ਜੂਨ ਦੇ ਲਾਗੇ ਛਾਗੇ ਆਪਾਂ ਇਹਦੀ ਲਵਾਈ ਕਰੀਏ ਤਾਂ ਬਹੁਤ ਵਧੀਆ ਝਾੜ ਦਿੰਦੀਆਂ ਨੇ। PR 126 ਕਿਸਮ ਆ, ਇਹਦੀ ਜਿਹੜੀ ਲਵਾਈ ਆ ਜੇ ਆਪਾਂ ਜੁਲਾਈ ਦੇ ਵਿੱਚ ਕਰੀਏ ਤਾਂ ਝਾੜ ਵੱਧ ਦਿੰਦੀ ਆ। ਸੋ ਜਿਵੇਂ ਆਪਾਂ ਜਿਹੜੀ ਲਵਾਈ ਆ ਉਹ ਪਛੇਤੀ ਕਰਾਂਗੇ, ਪਾਣੀ ਦੀ ਖਪਤ ਉਵੇਂ ਹੀ ਘਟੂਗੀ। ਸੋ 15 ਜੂਨ ਦੇ ਮੁਕਾਬਲੇ ਜੇ ਮੈਂ ਗੱਲ ਕਰਾਂ 5 ਜੁਲਾਈ ਦੀ, ਤਾਂ ਉੱਥੇ ਤਕਰੀਬਨ ਜਿਹੜਾ ਹੈਗਾ 15% ਪਾਣੀ ਦੀ ਬਚਤ ਅਸੀਂ ਕਰ ਸਕਦੇ ਹਾਂ। ਨਾਲ ਹੀ ਨਾਲ ਜੇ ਆਪਾਂ ਲੰਮੇ ਸਮੇਂ ਦੇ ਮੁਕਾਬਲੇ ਮੈਂ ਕੰਪੇਅਰ ਕਰਾਂ ਘੱਟ ਸਮਾਂ ਦੇਣ ਵਾਲੀਆਂ ਕਿਸਮਾਂ ਨੂੰ, ਤਾਂ ਉੱਥੇ ਵੀ ਜੇ ਤਕਰੀਬਨ ਆਪਾਂ 20% ਪਾਣੀ ਦੀ ਜਿਹੜੀ ਬਚਤ ਉਹ ਕਰ ਸਕਦੇ ਹਾਂ। ਤੀਜੀ ਗੱਲ ਆ ਲੇਬਰ ਦੀ ਬਚਤ ਹੁੰਦੀ ਆ, ਔਰ ਸਭ ਤੋਂ ਜਿਹੜੀ ਅਹਿਮ ਗੱਲ ਆ ਕਿ ਇਹਦੇ 'ਚ ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਸੀਗੀ ਵਾਤਾਵਰਨ ਦੀ ਤਪਸ਼ ਦੀ, ਸੋ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਇਹ 'ਚੋਂ ਘੱਟ ਹੁੰਦੀ ਆ, ਮੀਥੇਨ ਦੀ ਐਮਿਸ਼ਨ ਇਹਦੇ 'ਚੋਂ ਘੱਟ ਹੁੰਦੀ ਆ। ਸੋ ਵਾਤਾਵਰਨ ਪੱਖੀ ਵੀ ਆ ਤਕਨੀਕ ਇਹ। ਸੋ ਇਸ ਤਕਨੀਕ ਨੂੰ ਵੀ ਜਿਹੜਾ ਆਪਾਂ ਨੂੰ ਅਪਣਾਉਣ ਦੀ ਲੋੜ ਆ। ਸੋ ਵਿਕਲਪ ਹੈਗੇ ਨੇ, ਜੇ ਅਸੀਂ ਇਹਨਾਂ ਨੂੰ ਇਨ ਬਿਨ ਲਾਗੂ ਕਰਾਂਗੇ ਤਾਂ ਪਾਣੀ ਦੀ ਬਚਤ ਕਾਫੀ ਹੋ ਸਕਦੀ ਆ। ਦੂਜੀ ਗੱਲ ਜਿਹੜੀ ਪਛੇਤੀ ਅਗੇਤੀ ਲਵਾਈ ਆ, ਅਗੇਤੀ ਲਵਾਈ ਦੇ ਵਿੱਚ ਹੋਰ ਕੀ ਨੁਕਸਾਨ ਨੇ? ਜਦੋਂ ਅਸੀਂ ਲਵਾਈ ਅਗੇਤੀ ਕਰਦੇ ਹਾਂ ਤਾਂ ਉੱਥੇ ਕੀੜੇ ਮਕੌੜੇ ਦੇ ਬਿਮਾਰੀਆਂ ਦੀਆਂ ਜਿਹੜੀਆਂ ਜ਼ਿਆਦਾ ਪੁਸ਼ਤਾਂ ਉਹ ਪਲ ਜਾਂਦੀਆਂ ਨੇ, ਜਿਹੜੀਆਂ ਕਿ ਸਾਡੇ ਬਾਅਦ ਦੇ ਵਿੱਚ ਪਛੇਤੀ ਲਵਾਈ ਨੂੰ ਉੱਤੇ ਹਮਲਾ ਕਰਕੇ ਜਾਂ ਸਾਡੀ ਬਾਸਮਤੀ ਦੇ ਉੱਤੇ ਹਮਲਾ ਕਰਕੇ ਉਹਦਾ ਜਿਹੜਾ ਹੈਗਾ ਸਾਡੇ ਤੇ ਖੇਤੀ ਖਰਚੇ ਵਧਾਉਂਦੀਆਂ ਨੇ, ਸਾਨੂੰ ਵੱਧ ਸਪਰੇਆਂ ਕਰਨੀਆਂ ਪੈਂਦੀਆਂ। ਸੋ ਬਾਸਮਤੀ ਜਦੋਂ ਅਸੀਂ ਸਪਰੇਆਂ ਵੱਧ ਕਰਦੇ ਹਾਂ ਤਾਂ ਉੱਥੇ ਕੀ ਹੈਗਾ, ਸਾਨੂੰ ਫਿਰ ਉਹਦੇ 'ਚ ਅੰਸ਼ ਉਹਦੇ ਸਾਡੇ ਬਾਸਮਤੀ ਦੇ ਵਿੱਚ ਰਹਿ ਜਾਂਦੇ, ਜਿਹੜੀ ਕਿ ਸਾਡੇ ਐਕਸਪੋਰਟ ਦੇ ਲਈ ਬਹੁਤ ਵੱਡਾ ਇੱਕ ਅੜਿੱਕਾ ਬਣਦੀ ਆ। ਇਹਦੇ ਨਾਲ ਨਾਲ ਜੇ ਆਪਾਂ 2 ਸਾਲ ਪਹਿਲਾਂ ਤੁਸੀਂ ਦੇਖਿਆ ਸੀ ਇੱਕ ਵਾਇਰਸ ਆਇਆ ਸੀ, ਬੌਣਾ virus, southern black streak dwarf virus. ਸੋ ਉਹਦੇ 'ਚ ਵੀ ਅਸੀਂ ਬੜਾ ਕਲੀਅਰ ਕੱਟ ਦੇਖਿਆ ਕਿ ਜਿਹੜੀ ਪਛੇਤੀ ਲਵਾਈ ਵਾਲੀ ਫਸਲ ਸੀ ਉਹਦੇ ਤੇ ਇਹਦਾ ਹਮਲਾ ਘੱਟ ਸੀ ਔਰ ਅਗੇਤੀ ਫਸਲ ਦੇ ਉੱਪਰ ਵੱਧ ਸੀਗਾ। ਸੋ ਇੱਥੋਂ ਇਹ ਗੱਲ ਬੜੀ ਜ਼ਾਹਿਰ ਆ ਕਿ ਜਿਹੜਾ ਅਗੇਤੀ ਲਵਾਈ ਆ ਝੋਨੇ ਦੀ, ਨਾ ਤਾਂ ਵਾਤਾਵਰਨ ਪੱਖੋਂ, ਨਾ ਆਰਥਿਕ ਪੱਖੋਂ ਤੇ ਨਾ ਹੀ ਸਮਾਜਿਕ ਪੱਖੋਂ ਲਾਹੇਵੰਦ ਆ। ਸੋ ਸਾਨੂੰ ਜਿਹੜੀ ਹੈਗੀ ਆ ਜਿੰਨੀ ਪਛੇਤ ਅਸੀਂ ਪਾ ਸਕਦੇ ਹਾਂ ਉਨੀ ਸਾਨੂੰ ਜਿਹੜੇ ਪਛੇਤ ਦੇ ਵਿੱਚ ਜਾ ਕੇ ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈਗਾ ਤੇ ਨਾਲ ਨਾਲ ਜਿਹੜਾ ਹੈਗਾ ਸਾਨੂੰ ਖੇਤੀ ਖਰਚੇ ਵੀ ਜਿਹੜੇ ਉਹ ਸਾਨੂੰ ਘਟਾਏ ਜਾ ਸਕਦੇ ਨੇ। ਸੋ ਇੱਥੇ ਮੈਂ ਗੱਲ ਤੁਹਾਨੂੰ ਹੋਰ ਦੱਸ ਦੇਵਾਂ ਕਿ ਜੇ ਕਿਸੇ ਕਿਸਾਨ ਵੀਰ ਨੇ 15 ਜੂਨ ਨੂੰ ਪਨੀਰੀ ਲਾ ਲਈ ਆ ਤਾਂ ਉਹਨੂੰ ਵੀ ਘਬਰਾਉਣ ਦੀ ਲੋੜ ਨਹੀਂ ਗੀ। ਤਾਂ ਜਿਹੜੀਆਂ ਜਿੰਨੀਆਂ ਸਾਡੀਆਂ ਕਿਸਮਾਂ ਨੇ ਜਿਹੜੀਆਂ PR 126 ਤੋਂ ਇਲਾਵਾ, ਕਿਉਂਕਿ PR 126 ਦਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਨੀਰੀ ਲੇਟ ਹੀ ਤੁਸੀਂ ਬੀਜੀ ਇਹਦੀ। ਬਾਕੀ ਕਿਸਮਾਂ ਨੇ ਜਿਹੜੀਆਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ, ਜੇ 35 ਦਿਨ ਦੀ ਪਨੀਰੀ ਵੀ ਲੱਗ ਜੂਗੀ, ਕਹਿਣ ਤੋਂ ਭਾਵ ਜਿਹੜੀ ਤੁਹਾਡੀ ਜੇ 15 ਮਈ ਦੀ ਪਨੀਰੀ ਬੀਜੀ, 20-22 ਜੂਨ ਨੂੰ ਵੀ ਲੱਗ ਜੂਗੀ, ਤਾਂ ਉਹਦੇ ਝਾੜ ਤੇ ਕੋਈ ਨੈਗੇਟਿਵ ਇੰਪੈਕਟ ਨਹੀਂ ਆਉਣ ਵਾਲਾ। ਸੋ ਇਸ ਕਰਕੇ ਗਰਮੀ ਜਿੰਨੀ ਹੈਗੀ ਆ, ਮੈਂ ਤੁਹਾਨੂੰ ਅਪੀਲ ਕਰਦਾ ਤੇ ਆਪਾਂ ਹਜੇ ਝੋਨੇ ਦੀ ਕਾਸ਼ਤ ਉਹ ਨਾ ਕਰੀਏ, ਝੋਨੇ ਦੀ ਲਵਾਈ ਨਾ ਕਰੀਏ। ਉਹਦੇ 'ਚ ਜਿਵੇਂ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਤਾਂ ਆਪਾਂ 20 ਤਰੀਕ ਤੋਂ ਇਹਦੀ ਝੋਨੇ ਦੀ ਲਵਾਈ ਜਿਹੜੀ ਸ਼ੁਰੂ ਕਰੀਏ। ਸੋ ਇਹਦੇ ਨਾਲ ਸਾਡਾ ਪਾਣੀ ਵੀ ਬਚੂਗਾ ਔਰ ਜਿਹੜੇ ਸਾਡੇ ਖੇਤੀ ਖਰਚੇ ਵੀ ਘਟਣਗੇ। ਦੂਜਾ ਵਿਕਲਪ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਹੈਗਾ ਝੋਨੇ ਦੀ ਸਿੱਧੀ ਬਿਜਾਈ। ਝੋਨੇ ਦੀ ਸਿੱਧੀ ਬਿਜਾਈ ਤਰ-ਵਤਰ ਵਿਧੀ ਨਾਲ ਕਰ ਸਕਦੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਹੁਣ ਸਮਾਂ ਚੱਲ ਰਿਹਾ ਹੈਗਾ, ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ। PR 126 ਔਰ ਬਾਸਮਤੀ ਕਿਸਮਾਂ ਦੀ ਸਿੱਧੀ ਬਿਜਾਈ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਜਦੋਂ ਆਪਾਂ ਅਗੇਤੀ ਇਹਦੀ ਬਿਜਾਈ ਕਰਦੇ ਹਾਂ ਤਾਂ ਉਹ ਲਾਹੇਵੰਦ ਨਹੀਂ ਹੈਗੀ ਗੀ। ਸੋ ਇਹ ਸਮਾਂ ਸਹੀ ਚੱਲ ਰਿਹਾ। ਸੋ ਕਿਸਾਨ ਵੀਰਾਂ ਨੂੰ ਮੈਂ ਕਹੂੰਗਾ ਕਿ ਜਿਹੜੇ ਆਪਣੇ ਕੋਲ 5-7 ਦਿਨ ਹੈਗੇ ਆ ਇਹ, ਤਾਂ ਆਪਾਂ ਸਿੱਧੀ ਬਿਜਾਈ ਵੀ ਕਰੀਏ। ਸੋ ਇਹਦੇ ਜਿੱਥੇ ਪਾਣੀ ਬਚਦਾ ਹੈਗਾ, ਪਾਣੀ ਜੀਰਦਾ ਜ਼ਿਆਦਾ, ਇਹਦੇ 'ਚ ਰੀਚਾਰਜ ਵੱਧਦਾ ਹੈਗਾ, 10 ਤੋਂ 20% ਪਾਣੀ ਬਚਦਾ, ਸਾਡੀ ਲੇਬਰ ਬਚਦੀ ਹੈਗੀ ਆ। ਤੇ ਨਾਲ ਹੀ ਨਾਲ ਜਿਹੜਾ ਹੈਗਾ ਮਿਥੇਨ ਦੀ ਐਮਿਸ਼ਨ ਦੀ ਆਪਾਂ ਗੱਲ ਕਰਦੇ ਸੀ, ਜਿਹੜੀ ਗ੍ਰੀਨ ਹਾਊਸ ਗੈਸ ਦੀ, ਉਹ ਵੀ ਇਹਦੇ ਵਿੱਚ ਘਟਦੀਆਂ ਨੇ। ਸੋ ਜਦੋਂ ਉਹ ਘਟਦੀਆਂ ਤਾਂ ਸਾਡੀ ਜਿਹੜੀ ਵਾਤਾਵਰਨ ਪੱਖੀ ਇੱਕ ਤਕਨੀਕ ਹੈਗੀ ਆ, ਲੇਬਰ ਵੀ ਘੱਟ ਲੱਗਦੀ ਆ। ਸੋ ਇਸ ਤਕਨੀਕ ਨੂੰ ਵੀ ਸਾਨੂੰ ਅਪਣਾਉਣ ਦੀ ਲੋੜ ਹੈਗੀ ਆ। ਇਹਦੇ ਨਾਲ ਨਾਲ ਕੁਛ ਏਰੀਆ ਸਾਨੂੰ ਜਿਹੜਾ ਬਾਸਮਤੀ ਥੱਲੇ ਵੀ ਲਿਆਉਣਾ ਚਾਹੀਦਾ, ਉਹਦੇ ਨਾਲ ਵੀ ਸਾਡੀ ਪਾਣੀ ਦੀ ਬਚਤ ਜਿਹੜੀ ਹੋਏਗੀ। ਔਰ ਲੇਜ਼ਰ ਲੈਵਲਿੰਗ ਬਹੁਤ ਵਧੀਆ ਤਕਨੀਕ ਹੈਗੀ ਆ, ਇਹਦੇ ਨਾਲ ਵੀ ਸਾਡੀ ਪਾਣੀ ਦੀ ਬਚਤ ਹੋਏਗੀ। ਔਰ ਇਹਦੇ ਨਾਲ ਜਿਹੜੀ ਸਭ ਤੋਂ ਜਿਹੜੀ ਵੱਡੀ ਜਿਹੜੀ ਇੱਕ ਮੈਂ ਸਮਝਦਾ ਵੀ ਵਿਕਲਪ ਹੈਗਾ, ਉਹ ਹੈਗਾ ਕਿ ਸਾਨੂੰ ਪਾਣੀ ਸੁਕਾ ਸੁਕਾ ਕੇ ਲਾਉਣਾ ਚਾਹੀਦਾ। ਝੋਨਾ ਕਦੇ ਵੀ ਪਾਣੀ ਖੜ੍ਹਾ ਨਹੀਂ ਮੰਗਦਾ ਗਾ। ਸੋ ਸਿਰਫ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਕਿ ਸਿਰਫ ਪਹਿਲੇ 15 ਦਿਨ ਆਪਾਂ ਝੋਨੇ ਦੇ ਵਿੱਚ ਪਾਣੀ ਖੜ੍ਹਾ ਰੱਖਣਾ, ਉਹ ਵੀ ਤਾਂ ਰੱਖਣਾ ਹੈਗਾ ਵੀ ਝੋਨਾ ਇੱਕ ਵਾਰ ਜਿਹੜਾ ਹੈਗਾ ਚੱਲ ਪਵੇ ਔਰ ਉਸ ਤੋਂ ਬਾਅਦ ਜਿਹੜਾ ਝੋਨੇ ਦੀ ਜਿਹੜੀ ਵਿੱਚ ਨਦੀਨ ਨਾ ਹੋਣ, ਉਸ ਤੋਂ ਬਾਅਦ ਆਪਾਂ ਪਾਣੀ ਉਹਨੂੰ ਸੁਕਾ ਸੁਕਾ ਕੇ ਲਾਉਣਾ। ਜਦੋਂ ਪਾਣੀ ਲਾਉਣ ਤੋਂ ਬਾਅਦ ਜੀਰ ਗਿਆ, ਜੀਰਨ ਤੋਂ 2 ਦਿਨ ਬਾਅਦ ਪਾਣੀ ਲਾਉਣਾ ਔਰ ਝੋਨੇ ਦੀ ਕਟਾਈ ਤੋਂ 15 ਦਿਨ ਪਹਿਲਾਂ ਪਾਣੀ ਬੰਦ ਕਰ ਦੇਣਾ। ਸੋ ਇਸ ਵਿਧੀ ਰਾਹੀਂ ਵੀ ਕਾਫੀ ਹੱਦ ਤੱਕ ਅਸੀਂ 20% ਪਾਣੀ ਅਸੀਂ ਇਹਦੇ ਨਾਲ ਵੀ ਬਚਾ ਸਕਦੇ ਹਾਂ। ਸੋ ਇਹ ਸਾਰੀਆਂ ਵਿਧੀਆਂ ਜਿਹੜੀਆਂ ਹੈਗੀਆਂ, ਜਾਂ ਇਹਦੇ ਨਾਲ ਬੈੱਡਾਂ ਦੇ ਜਾਂ ਉਹਦੇ ਵੱਟਾਂ ਦੇ ਉੱਪਰ ਲਵਾਈ ਕਰਕੇ ਵੀ ਪਾਣੀ ਦੀ ਬਚਤ ਕੀਤੀ ਜਾ ਸਕਦੀ ਹੈ। ਬਿਨਾਂ ਕੱਦੂ ਤੋਂ ਆਪਾਂ ਬੈੱਡਾਂ ਜਾਂ ਵੱਟਾਂ ਦੇ ਦੋਨਾਂ ਢਲਾਣਾਂ ਦੇ ਉੱਪਰ ਜੇ ਆਪਾਂ ਝੋਨਾ ਲਾਈਏ ਤਾਂ ਉੱਥੇ ਵੀ ਥੋੜ੍ਹੀ ਬਹੁਤੀ ਪਾਣੀ ਦੀ ਬਚਤ ਆਪਾਂ ਕਰ ਸਕਦੇ ਹਾਂ। ਸੋ ਇਹ ਸਾਰੀਆਂ ਵਿਧੀਆਂ ਵਿਕਲਪਾਂ ਦੇ ਨੂੰ ਜੇ ਆਪਾਂ ਨਟਸ਼ੈਲ ਦੇਖੀਏ ਤਾਂ ਤਕਰੀਬਨ 30% ਪਾਣੀ, ਜੇ ਅਸੀਂ ਯੂਨੀਵਰਸਿਟੀ ਦੀਆਂ ਸਾਰੀਆਂ ਤਕਨੀਕਾਂ ਨੂੰ ਕੁੱਲ ਮਿਲਾ ਕੇ ਦੇਖੀਏ ਤਾਂ 30% ਤੋਂ ਵੱਧ ਪਾਣੀ ਅਸੀਂ ਝੋਨੇ ਦੇ ਵਿੱਚ ਬਚਾ ਸਕਦੇ ਹਾਂ। ਸੋ ਇੱਕ ਬਹੁਤ ਵੱਡਾ ਜਿਹੜਾ ਜੇ ਮੈਗਨੀਟਿਊਡ ਦੇਖੀਏ, ਜਿੰਨਾ ਸਾਡਾ ਪਾਣੀ ਲੱਗਦਾ ਉਹਦਾ 30% ਪਾਣੀ ਬਚਾ ਲਿਆ ਤਾਂ ਇੱਕ ਬਹੁਤ ਵੱਡਾ ਤੁਹਾਡੇ ਵੱਲੋਂ ਇਹ ਕਾਰਜ ਹੋਏਗਾ। ਮੈਂ ਸਮਝਦਾ ਕਿ ਧਰਮ ਕਰਮ ਦਾ ਕਾਰਜ ਸਮਝ ਕੇ ਇਹਨੂੰ ਆਪਾਂ ਨੂੰ ਕਰਨਾ ਚਾਹੀਦਾ ਔਰ ਯੂਨੀਵਰਸਿਟੀ ਤਕਨੀਕਾਂ ਨੂੰ ਇਨ ਬਿਨ ਪਾਲਣਾ ਕਰਕੇ ਸਾਨੂੰ ਪਾਣੀ ਬਚਾਉਣਾ ਚਾਹੀਦਾ, ਕਿਉਂਕਿ ਦੇਖੋ, ਧਰਤੀ ਹੇਠਲਾ ਜਿਹੜਾ ਪਾਣੀ ਆ, ਇਹ ਤੁਹਾਡੀ ਜਾਇਦਾਦ ਆ। ਜਿਵੇਂ ਆਪਾਂ ਆਪਦੀ ਜਾਇਦਾਦ ਦੀ ਆਪਾਂ ਬੱਚਿਆਂ ਲਈ ਛੱਡ ਕੇ ਜਾਣੀ ਆ, ਉਸੇ ਤਰ੍ਹਾਂ ਜਿਹੜਾ ਸਾਨੂੰ ਪਾਣੀ ਵੀ ਆਉਣ ਵਾਲੀਆਂ ਪੁਸ਼ਤਾਂ ਲਈ ਜੇ ਛੱਡ ਕੇ ਜਾਵਾਂਗੇ ਤਾਂ ਮੈਂ ਸਮਝਦਾ ਕਿ ਆਉਣ ਵਾਲੀਆਂ ਪੁਸ਼ਤਾਂ ਲਈ ਇਹ ਇੱਕ ਬਹੁਤ ਵਧੀਆ ਤੋਹਫਾ ਜਾਂ ਇੱਕ ਬਹੁਤ ਵਧੀਆ ਜਾਇਦਾਦ ਹੋਏਗੀ, ਕਿਉਂਕਿ ਇਹ ਗੱਲ ਸਾਨੂੰ ਪਤਾ ਹੈ ਕਿ ਜੇ ਜਲ ਹੈ ਤਾਂ ਜੀਵਨ ਹੈ, ਤੇ ਜੇਕਰ ਜਲ ਨਹੀਂ ਤਾਂ ਫਿਰ ਜੀਵਨ ਵੀ ਨਹੀਂ। ਸੋ ਆਓ ਰਲ ਮਿਲ ਕੇ ਹੰਭਲਾ ਮਾਰੀਏ, ਯੂਨੀਵਰਸਿਟੀ ਦੀਆਂ ਤਕਨੀਕਾਂ ਨੂੰ, ਯੂਨੀਵਰਸਿਟੀ ਦੀਆਂ ਨਵੀਆਂ ਕਿਸਮਾਂ ਨੂੰ, ਇਨ ਬਿਨ ਉਹਨਾਂ ਦੀ ਜਿਹੜਾ ਅਮਲੀ ਜਾਮਾ ਪਹਿਨਾ ਕੇ, ਤਕਨੀਕਾਂ ਵਰਤ ਕੇ ਪਾਣੀ ਦੀ ਬਚਤ ਕਰੀਏ ਔਰ ਵਾਤਾਵਰਨ ਪੱਖੀ ਖੇਤੀ ਕਰਕੇ ਜਿੱਥੇ ਅਸੀਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਨੂੰ ਖੇਤੀ ਦੇ ਵਿੱਚ ਇੱਕ ਮੋਹਰੀ ਸੂਬਾ ਬਣਾ ਕੇ ਰੱਖਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜਾ ਪੰਜਾਬ ਨੂੰ ਇੱਕ ਮੋਹਰੀ ਸੂਬਾ ਬਣਾ ਕੇ ਇੱਕ ਵਾਤਾਵਰਨ ਪੱਖੀ ਔਰ ਘੱਟ ਪਾਣੀ ਦੇ ਨਾਲ ਅਸੀਂ ਜਿਹੜੀ ਹੈਗੀ ਆ ਝੋਨੇ ਦੀ ਕਾਸ਼ਤ ਕਰਕੇ ਆਪਣਾ ਯੋਗਦਾਨ ਪਾਈਏ। ਸੋ ਬਹੁਤ ਬਹੁਤ ਧੰਨਵਾਦ।
ਹੁਣ ਤੁਹਾਨੂੰ ਜਾਣਕਾਰੀ ਦਿੱਤੀ ਡਾਕਟਰ ਢਿੱਲੋਂ ਸਾਹਿਬ ਨੇ। ਢਿੱਲੋਂ ਸਾਹਿਬ ਨੇ ਦੱਸਿਆ ਵੀ ਪਾਣੀ ਦੀ ਆਪਾਂ ਬਚਾਅ ਕਿੱਦਾਂ ਕਰ ਸਕਦੇ ਹਾਂ, ਝੋਨੇ ਨੂੰ ਆਪਾਂ ਕਿੱਦਾਂ ਲਾਉਣਾ ਆ, ਝੋਨੇ ਨੂੰ ਆਪਾਂ ਕਿੰਨੇ ਦਿਨ ਲਾ ਕੇ ਪਾਣੀ, ਉਸ ਤੋਂ ਬਾਅਦ ਕਿੰਨੇ ਦਿਨ ਆਪਾਂ ਪਾਣੀ ਬੰਦ ਰੱਖਣਾ ਆ, ਉਸ ਤੋਂ ਫਿਰ ਦੁਬਾਰਾ ਫਿਰ ਕਿੰਨਾ ਪਾਣੀ ਲਾਉਣਾ ਹੈਗਾ ਆ, ਅਤੇ ਉਹਨਾਂ ਕੀਟਾਣੂਆਂ ਤੋਂ, ਕੀੜਿਆਂ ਮਕੌੜਿਆਂ ਤੋਂ ਤਾਂ ਬਾਕੀ ਚੀਜ਼ਾਂ ਤੋਂ ਕਿਵੇਂ ਉਹਨੂੰ ਬਚਾਉਣਾ ਹੈਗਾ ਆ, ਇਹ ਸਾਨੂੰ ਬੜੇ ਵਿਸਤਾਰ ਨਾਲ ਦੱਸਿਆ ਡਾਕਟਰ ਸਾਹਿਬ ਢਿੱਲੋਂ ਨੇ। ਤੇ ਹੁਣ ਅਮਰੀਕ ਸਿੰਘ ਪ੍ਰਿੰਸ ਨੂੰ ਇਜਾਜ਼ਤ।